ਤੋ ਵੱਡਾ ਮਸਲਾ ਇਹ ਹੈ ਵੀ ਸਾਡੇ ਪਿੰਡ ਜਦ ਬਾਰਿਸ਼ ਦਾ ਟਾਈਮ ਆ ਜਾਂਦਾ ਬਾਰਿਸ਼ ਆਈ ਹੈ ਤਾਂ ਇਹ ਸਾਡਾ ਸਕੂਲ ਹੈ ਸੀਨੀਅਰ ਸੈਕੰਡਰੀ ਸਕੂਲ ਇੱਥੇ ਲਗਭਗ 7-800 ਬੱਚੇ ਦੂਜੇ ਪਿੰਡਾਂ ਤੋਂ ਵੀ ਆਉਂਦੇ ਆ ਪਿੰਡ ਦੇ ਵੀ ਹੈ ਤੇ ਬਾਰਿਸ਼ ਦਾ ਜਿਹੜਾ ਹੈ ਇਹ ਹਲਾਤਾਂ ਦਾ ਤਲਾਬ ਬਣ ਜਾਂਦਾ ਹੈ ਤੇ ਸਕੂਲ 'ਚ ਐਂਟਰ ਹੋਣ ਵਾਸਤੇ ਵੀ ਇੱਕ ਹੀ ਰਸਤਾ ਹੈ ਪ੍ਰਾਇਮਰੀ ਸਕੂਲ ਵੀ ਇੱਥੇ ਹੈ ਉਸੇ ਵੀ ਢਾਈ ਦਿਨ ਤੋਂ ਬੱਚੇ ਵੱਢਦੇ ਆ ਛੋਟੇ ਛੋਟੇ ਬੱਚੇ ਹੈ ਤੇ ਦੂਜਾ ਕੋ ਹੋਰ ਰਸਤਾ ਹੈ ਨਹੀਂ ਸਕੂਲ ਨੂੰ ਇਸ ਤੋਂ ਪਹਿਲਾਂ ਜਦੋਂ ਬਾਰਿਸ਼ ਆਈ ਥੋੜੀ ਥੋੜੀ ਉਦੋਂ ਪੰਚਾਇਤ ਵੀ ਸਾਡੇ ਨਾਲ ਲੱਗਦਾ ਇੱਥੇ ਇੱਕ ਗੇਟ ਛੋਟਾ ਰੱਖਿਆ ਸਕੂਲ ਦਾ ਤੇ ਬੱਚੇ-ਬੱਚੇ ਸਕੂਲ ਜਾਂ ਪੰਚਾਇਤ ਘਰ ਤੋਂ ਹੋ ਕੇ ਸੁੱਕੀ ਥਾਂ ਤੋਂ ਆ ਜਾਂਦੇ ਕੱਲ ਜਿਹੜੀ ਬਾਰਿਸ਼ ਆਈ ਆ ਉਹਦੇ ਨਾਲ ਪੰਚਾਇਤ ਘਰ ਜੇ ਵੀ ਤਿੰਨ-ਤਿੰਨ ਫੁੱਟ ਪਾਣੀ ਚੋਂ ਭਰ ਗਿਆ ਅੱਜ ਜਿਹੜੇ ਬੱਚੇ ਹੈ ਕਿਸੇ ਤਰ੍ਹਾਂ ਵੀ ਨਾ ਤਾਂ ਘਰੋਂ ਬਾਹਰ ਨਿਕਲ ਸਕਦੇ ਜੇ ਘਰੋਂ ਕੋ ਬੱਚਾ ਆ ਵੀ ਗਿਆ ਸਾਧਨ ਦੇ ਤਾਂ ਉਹ ਸਕੂਲ ਚ ਐਂਟਰ ਨਹੀਂ ਹੋ ਸਕਦਾ ਸਾਧਨ ਵੀ ਇਸ ਜੇ ਸਕੂਲ ਦੀ ਗਲੀ ਹੈ ਇੱਥੇ ਨਹੀਂ ਆ ਸਕਦਾ ਤਾਂ ਕੋਈ ਬੱਚਾ ਨਹੀਂ ਹੈ ਜੇ ਬੱਚੇ ਆਏ ਆ ਤਾਂ ਉਹ ਦਿਵਾਰਾਂ ਤੋਂ ਕੁੱਦ ਕੇ ਪ੍ਰਾਈਵੇਟ ਜਗ੍ਹਾ ਤੋਂ ਹੋ ਕੇ ਪੇੜੀਆਂ ਲਾ ਕੇ ਉਸ ਤਰ੍ਹਾਂ ਸਕੂਲ 'ਚ ਐਂਟਰ ਕੀਤਾ ਹੈ ਤੇ ਇਸੇ ਤਰ੍ਹਾਂ ਅਮਰੀਕਾ ਸਟਾਫ ਨੇ ਜਿਹੜਾ ਇਹ ਕੀਤਾ ਅਸੀਂ ਤਿੰਨ ਚਾਰ ਦਿਨ ਪਹਿਲਾਂ ਵੀ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਵੀ ਇਸ ਦਾ ਸਾਡਾ ਹੱਲ ਕੀਤਾ ਜਾਵੇ ਸਕੂਲ ਦਾ ਜਿਹੜਾ ਹੱਲ ਹੈ ਇਹ ਕੀਤਾ ਜਾਵੇ ਤੇ ਪਿੰਡ ਦਾ ਜਿਹੜਾ ਗਲੀ ਹੈ ਇਹ ਵੀ ਇੱਕੋ ਹੀ ਹੈ ਤੇ ਇਸੇ ਵੀ ਹਰ ਘਰ ਅੱਗੇ ਪਾਣੀ ਹਰ ਕਰਾਂਜੇ ਪਾਣੀ ਵੜਾਇਆ ਤੇ ਇਹ ਕਿਸੇ ਵੀ ਸੁੱਖ ਦੁੱਖ 'ਚ ਕਰਦਾ ਮੈਂਬਰ ਕਰਦਾ ਜੀ ਗੇਟ ਤੋਂ ਬਾਹਰ ਨਹੀਂ ਨਿਕਲ ਸਕਦਾ ਤੇ ਸਾਡੀ ਪ੍ਰਸ਼ਾਸਨ ਤੋਂ ਪਹਿਲਾਂ ਵੀ ਮੰਗ ਸੀ ਅੱਜ ਫੇਰ ਅਸੀਂ ਮੰਗ ਕਰ ਰਹੇ ਹਾਂ ਵੀ ਇਸ ਸਕੂਲ ਦਾ ਜਿਹੜਾ ਗੇਟ ਆਲਾ ਤੇ ਸਾਡੇ ਪਿੰਡ ਦੇ ਇੰਟਰ ਹੋਣਾਂ ਗਲੀ ਦਾ ਮਸਲਾ ਹੱਲ ਕੀਤਾ ਜਾਵੇ ਨਹੀਂ ਤਾਂ ਕੱਲ ਤੱਕ ਅਸੀਂ ਇਸ ਸ਼ਾਂਤ ਤੱਕ ਹੱਲ ਨਾ ਹੋਇਆ ਤਾਂ ਕੱਲ ਸਕੂਲ ਨੂੰ ਪਿੰਡ ਵਾਸੀ ਬੱਚਿਆਂ ਦੇ ਮਾਪਿਓ ਅਸੀਂ ਲਾ ਕੇ ਇਸ ਸਕੂਲ ਨੂੰ ਲੋਕ ਲਾਵਾਂਗੇ ਉਦੋਂ ਤੱਕ ਸਕੂਲ ਨਹੀਂ ਖੋਲਣ ਦਿਆਂਗੇ ਜਦੋਂ ਤੱਕ ਇਸ ਗਲੀ ਦਾ ਹੱਲ ਨਾ ਹੋਵੇ ਬੱਚਿਆਂ ਨੂੰ ਆਨ ਜਾਣ ਦੀ ਜਿਹੜੀ ਸਹੂਲਤ ਹੈ ਉਹ ਨਾ ਪ੍ਰੋਪਰ ਮਿਲੀ ਤਾਂ ਅਸੀਂ ਸਕੂਲ ਬੰਦ ਰੱਖਾਂਗੇ ਦਿੱਕਤ ਆ ਪੱਤਰਕਾਰ ਸਾਹਿਬ ਇਹ ਹੈ ਕਿ ਸਾਡੇ ਪਿੰਡ ਦੇ ਵਿੱਚ ਪਾਣੀ ਦੀ ਕੋਈ ਨਿਕਾਸੀ ਨਹੀਂ ਹੈਗੀ ਤੇ ਮੌਜੂਦਾ ਹਾਲ ਹੈ ਸਾਡਾ ਸਕੂਲ ਇਹ ਰਸਤਾ ਸਕੂਲ ਨੂੰ ਜਾਂਦਾ ਹੈ ਇਹ ਸਾਰੇ ਪਿੰਡ ਨੂੰ ਜਾਂਦਾ ਹੈ ਜਿਹੜਾ ਇੱਕੋ ਹੀ ਰਸਤਾ ਹੈਗਾ ਹੋਰ ਕੋਈ ਦੂਜਾ ਰਸਤਾ ਪਿੰਡ ਨੂੰ ਵੱਢ ਵਿੱਚ ਨਹੀਂ ਹੈ ਤੇ ਅਸੀਂ ਪਿੰਡ ਅੰਮ੍ਰਪੁਰਾ ਜ਼ਿਲ੍ਹਾ ਫਾਜ਼ਿਲਕਾ ਦੇ ਵਸਨੀਕਾਂ ਪਿੰਡ ਵਾਸੀ ਅੱਜ ਕਰਕੇ ਹੋਇਆ ਤੇ ਮੇਰੀ ਖਾਸ ਕਰਕੇ ਸਾਡੇ ਫਾਜ਼ਿਲਕਾ ਜ਼ਿਲ੍ਹਾ ਦੇ ਡੀਸੀ ਸਾਹਿਬ ਐਚ ਡੀ ਐਮ ਸਾਹਿਬ ਤਹਿਸੀਲਦਾਰ ਸਾਹਿਬ ਤੇ ਡੀਡੀਪੀਓ ਸਾਹਿਬ ਨੂੰ ਪਿੰਡ ਵਾਸ਼ੀਆਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਸੁੱਧ ਲਈਤੀ ਜਾਵੇ ਛੋਟੇ-ਛੋਟੇ ਬੱਚੇ ਜਿਹੜੇ ਪ੍ਰਾਇਮਰੀ ਸਕੂਲ ਦਾ ਤੇ ਸੀਨੀਅਰ ਸੈਕੰਡਰੀ ਸਕੂਲ ਦਾ ਜਾਣ ਦਾ ਇੱਕੋ ਹੀ ਰਸਤਾ ਹੈ ਉਸ ਵਿੱਚ 4 ਸਾਲ ਦਾ ਬੱਚਾ ਅੱਜ ਜੇ ਕੋਈ ਜਾ ਰਿਹਾ ਜੇ ਉਹ ਡਿੱਗ ਪਿਆ ਤਾਂ ਮਤਲਬ ਉਹ ਸਮਝ ਲਾ ਨਹੀਂ ਅੱਗੇ ਛੱਪੜ ਹੈ ਛੱਪੜ ਦਾ ਤੇ ਸੜਕ ਦਾ ਕੋਈ ਪਤਾ ਨਹੀਂ ਲੱਗਦਾ ਕਿ ਕਿੱਥੇ ਸੜਕ ਬਣੀ ਹੈ ਕਿੱਥੇ ਛੱਪੜਾ ਸਾਰਾ ਮਤਲਬ ਇੱਕ ਮੇ ਹੋਇਆ ਪਿਆ ਹੈ ਪਾਣੀ ਨਾਲ ਤੇ ਪਿਛਲੇ 2 ਸਾਲ ਪਹਿਲਾਂ ਸਾਡੇ ਪਿੰਡ ਦਾ ਇੱਕ ਮੁੰਡਾ ਚੱਪੜ ਵਿੱਚ ਸੜਕ ਨਾਲ ਪਿਛਾੜਨ ਕਰਨੇ ਸੜਕ ਵਿੱਚ ਡਿੱਗ ਪਿਆ ਸੀ ਤੇ ਉਹਦੀ ਡੈਥ ਹੋ ਗਈ ਸੀ। ਘਰ ਕਿਰਪਾ ਕਰਕੇ ਪੰਚਾਇਤ ਪ੍ਰਸ਼ਾਸਨ ਨੂੰ ਸਾਡੀ ਹੱਥ ਜੋੜ ਕੇ ਪਿੰਡ ਵਾਸੀਆਂ ਦੀ ਬੇਨਤੀ ਹੈ ਕਿ ਸਾਡਾ ਇਹ ਮਸਲਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਮਿਹਰਬਾਨ। ਪਹਿਲਾਂ ਤਾਂ ਧੰਨਵਾਦ ਕੀ ਪੱਤਰਕਾਰ ਵੀਰ ਆਏ ਨੇ ਉਸ ਦੇ ਨਾਲ ਨਾਲ ਪਿੰਡ ਵਾਲੇ ਜਿਹੜੇ ਪਤਵੰਤੇ ਸੱਜਣ ਹੈ ਉਹਨਾਂ ਨੇ ਵੀ ਦਰਸ਼ਨ ਦਿੱਤੇ ਨੇ। ਸਮੱਸਿਆਾਂ ਬੜੀਆਂ ਗੰਭੀਰ ਨੇ ਸਕੂਲ ਦਾ ਹਾਲਾਤ ਜਿਹੜੇ ਇਹ ਹੈਗੇ ਆ ਕਿ ਜਿੱਥੇ 800 ਬੱਚੇ ਹੈਗੇ 300 ਬੱਚੇ ਵੀ ਸਕੂਲ ਤੇ ਨਹੀਂ ਆ ਪਾਈ ਵਜ੍ਹਾ ਹੁਣ ਕਮੀ ਕਿਸੇ ਦੀ ਰਹੀ ਹੋਵੇ ਪ੍ਰਸ਼ਾਸਨ ਦੀ ਰਹੀ ਹੋਵੇ ਪਿੰਡ ਦੀ ਰਹੀ ਹੋਵੇ ਉਗਲਾਂ ਬਾਤ ਦੀਆਂ ਪਰ ਇਹਨੂੰ ਹੱਲ ਕਰਨਾ ਜਿਹੜਾ ਹੈ ਉਹ ਪ੍ਰਥਮ ਹੋਣਾ ਚਾਹੀਦਾ ਹੈ ਆਪਾਂ ਇਹਨੂੰ ਹੱਲ ਕਰੀਏ ਕਿਸੇ ਵੀ ਲੈਵਲ ਤੇ ਅੱਛਾ ਹੋਏਗਾ ਜੇ ਪ੍ਰਸ਼ਾਸਨ ਕਰੇ ਤੇ ਅੱਜ ਜਿਵੇਂ ਗੱਲ ਕਰਦੇ ਆ ਜਿਹੜੇ ਪਹੁੰਚੇ ਹੈਗੇ ਆ ਉਹ ਵੀ ਇਨੇ ਰਿਸਕ ਲੈ ਕੇ ਪਹੁੰਚੇ ਹੈ ਬਿਜਲੀ ਦੇ ਦੋ ਪੋਲ ਹੈਗੇ ਪਿੱਛੇ ਕੁਝ ਵੀ ਜਾਣਨੀ ਤੇ ਮੱਲੀ ਹਾਦਸਾ ਜਿਹੜਾ ਹੈਗਾ ਉੱਥੇ ਹੋ ਸਕਦਾ ਸੀ ਪਰ ਸ਼ੁਕਰ ਹੈ ਕੁਝ ਇਸ ਤਰ੍ਹਾਂ ਦਾ ਨਹੀਂ ਹੋਇਆ ਹੁਣ ਇਹੀ ਹੈ ਬੇਨਤੀ ਕਿ ਜਿਹੜੇ ਅਧਿਆਪਕ ਹੈ ਉਹ ਕਿਵੇਂ ਔੜੀਆਂ ਰਾਹੀਂ ਜਿਹੜੇ ਅਗੇ ਸਕੂਲ ਦੇ ਵਿੱਚ ਪਹੁੰਚ ਸਕਦੇ ਹੈਗੇ ਬੜਾ ਔਖਾ ਕੰਮ ਹੈਗਾ ਤੇ ਬੱਚੇ ਕਿਵੇਂ ਆਣਗੇ ਤੇ ਜੇ ਨਾ ਆਣਗੇ ਤਾਂ ਫਿਰ ਆਪਾਂ ਚੰਗੀ ਜਾਂ ਗੁਣਵੱਤਾ ਵਾਲੀ ਸਿੱਖਿਆ ਦੀ ਗੱਲ ਕਿਵੇਂ ਕਰਾਂਗੇ ਸੋ ਜ਼ਰੂਰੀ ਹੈ ਕਿ ਇਹਨੂੰ ਸਾਫ਼ ਸੁਥਰਾ ਕਰਕੇ ਤੇ ਰਾਹ ਨੂੰ ਸਹੀ ਕੀਤਾ ਜਾਵੇ ਬਸ ਇਹ ਹੈਗੀ ਹੈ ਮੰਗ ਆਪਣੇ ਪ੍ਰਾਇਮਰੀ ਸਕੂਲ ਤੇ ਟੋਟਲ ਕਿੰਨੇ ਬੱਚੇ ਸਰ ਅਡੇ ਕੋਲ 264 ਬੱਚੇ ਹੈਗੇ ਤੇ ਜੇ ਅੱਜ ਦੀ ਗੱਲ ਕਰੀਏ ਤਾਂ 40 ਬੱਚੇ ਹੈਗੇ ਜੀ ਫਿਰ ਉਹ ਕਿਵੇਂ ਸਕੂਲ ਜਿਹਨੇ ਬੱਚੇ ਸਾਰੇ ਉਹਨਾਂ ਦਾ ਤਰੀਕਾ ਇਹ ਹੋਇਆ ਕਿ ਪਿਛਲੇ ਪਾਸੇ ਇੱਕ ਗਲੀ ਹੋਰ ਲੱਗਦੀ ਹੈਗੀ ਹੈ ਤੇ ਉੱਥੇ ਪੌੜੀ ਲਾ ਕੇ ਉਹਨਾਂ ਬੱਚਿਆਂ ਨੂੰ ਰੈਸਕਿਊ ਕੀਤਾ ਇੱਕ ਕਿਸਮ ਦਾ ਤੇ ਐਵੇਂ ਹੀ ਅਧਿਆਪਕ ਆਏ ਹੈ ਜਿਨ੍ਹਾਂ ਵਿੱਚੋਂ ਇੱਕ ਅਧਿਆਪਕਾ ਗਰਭਤੀ ਨੇ ਤੇ ਐਸ ਕਰਕੇ ਉਹਨਾਂ ਨੂੰ ਪਰਲੇ ਪਾਸੇ ਕਿਸੇ ਦੇ ਘਰੇ ਠਹਿਰਾਇਆ ਹੋਇਆ ਹੈ ਕੀ ਮੰਗੀ ਕਰਦੇ ਸਰ ਮੰਗਤਾ ਇਹ ਹੈ ਕਿ ਆਪਾਂ ਜੀ ਸਿੱਖਿਆ ਦੀ ਗੱਲ ਕਰਨੀ ਹੈ ਉੱਚ ਸਿੱਖਿਆ ਦੀ ਗੱਲ ਕਰਨੀ ਹੈ ਵਧੀਆ ਸਿੱਖਿਆ ਦੀ ਗੱਲ ਕਰਨੀ ਹੈ ਤੇ ਜ਼ਰੂਰੀ ਹੈ ਕਿ ਉਹ ਇਨਫਰਾਸਟ੍ਰਕਚਰ ਤਾਂ ਉਸੇ ਤਰ੍ਹਾਂ ਦਾ ਹੋਵੇ ਵੀ ਬੱਚੇ ਦੀ ਪਹੁੰਚ ਤਾਂ ਹੋਵੇ ਸਕੂਲ ਤੱਕ